ਹੈਲੋ।
ਹਾਂਜੀ।
ਹਾਂ ਪਰਮਜੀਤ, PA ਬੋਲਦਾ ਸਾਹਿਬ ਦਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਆ?
ਕਾਹਤੇ ਠੀਕ ਭਾਜੀ, ਤੁਹਾਨੂੰ ਪਤਾ ਤਾਂ ਹੈਗਾ ਕੀ ਗੱਲ ਹੋਈ ਹੈ।
ਉਹ ਗੱਲ ਤਾਂ ਮੈਨੂੰ ਪਤਾ, ਮੈਂ ਤਾਂ ਹੀ ਫੋਨ ਕੀਤਾ ਵੀ ਇੰਨੇ ਦਿਨ ਹੋ ਗਏ ਕੰਮ ਤੇ ਨਹੀਂ ਆਈ, ਤੂੰ ਕੰਮ ਤੇ ਕਾਹਤੋਂ ਨਹੀਂ ਆਉਂਦੀ?
ਭਾਜੀ ਹੁਣ ਮੈਂ ਦੱਸੋ ਮੈਂ ਕਿਹੜਾ ਮੂੰਹ ਲੈ ਕੇ ਕੰਮ ਤੇ ਆਵਾਂ?
ਉਹ ਮੂੰਹ ਨੂੰ ਚੱਲ, ਇਹ ਤਾਂ ਚੱਲਦੀਆਂ ਰਹਿੰਦੀਆਂ ਨੇ, ਬੜੇ ਬੰਦੇ ਕਰਦੇ।
ਨਹੀਂ ਨਹੀਂ ਭਾਜੀ, ਤੁਹਾਡੇ ਲਈ ਚੱਲਦੀਆਂ ਹੋਊਗੀਆਂ, ਪਰ ਸਾਡੇ ਲਈ ਨਾ, ਅਸੀਂ ਗਰੀਬ ਜ਼ਰੂਰ ਹਾਂ, ਪਰ ਸਾਡੇ ਲਈ ਸਾਡੀ ਇੱਜ਼ਤ ਸਾਰਾ ਕੁਝ ਆ, ਠੀਕ ਆ ਨਾ?
ਉਹ ਕੋਈ ਨਾ ਪਰਮਜੀਤ, ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਤੂੰ ਇੰਨੀ ਗੱਲ ਵਧਾਉਣ ਦੀ ਕੀ ਲੋੜ ਆ? ਕੋਈ ਨਾ ਆਪਾਂ ਕਰ ਲੈਂਦੇ ਹਾਂ, ਬਹਿ ਕੇ ਕਰਦੇ ਹਾਂ।
ਮੈਂ ਤਾਂ ਥਾਣੇ ਜਾਊਂਗੀ, ਮੈਂ ਤਾਂ ਰਿਪੋਰਟ ਲਿਖਾਊਂਗੀ।
ਉਹ ਕੋਈ ਨੀ, ਤੂੰ ਰਿਪੋਰਟ ਨਾ ਲਿਖਾ, ਇਹ ਜਿਹਾ।
ਮੈਂ ਤਾਂ ਸਾਰੇ ਲੋਕਾਂ ਨੂੰ ਦੱਸੂੰਗੀ ਵੀ ਇਹ ਇੱਦਾਂ ਦਾ ਬੰਦਾ ਹੈ।
ਰਿਪੋਰਟ ਨਹੀਂ ਲਿਖਾਉਣੀ ਤੂੰ, ਰਿਪੋਰਟ ਵਾਲਾ ਕੰਮ ਨਹੀਂ ਕਰਨਾ ਹੈਗਾ ਆਪਾਂ। ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ, ਬਹਿ ਕੇ ਕਰਦੇ ਹਾਂ ਗੱਲ। ਮੈਂ
ਕੋਈ ਗੱਲ ਨਹੀਂ, ਮੇਰੇ ਮਾਮਾ ਜੀ ਵੀ ਪੁਲਿਸ 'ਚ ਨੇ, ਕੋਈ ਗੱਲ ਨਹੀਂ, ਜੇ ਇਹ MLA ਨੇ ਨਾ, ਕੋਈ ਗੱਲ ਨਹੀਂ, ਉੱਥੇ ਤਾਂ ਸਾਰਿਆਂ ਦੀ ਸੁਣੀ ਜਾਂਦੀ ਹੈ ਨਾ, ਕਾਨੂੰਨ ਤਾਂ ਸਾਰਿਆਂ ਦਾ ਇੱਕੋ ਆ ਨਾ ਭਾਜੀ।
ਉਹ ਕੋਈ ਨਾ ਪਰਮਜੀਤ, ਕੋਈ ਨਾ, ਇਹ ਗੱਲਾਂ ਕੋਈ ਐਡੇ ਖਾਸ ਨਹੀਂ, ਐਵੇਂ ਤੇਰੀ ਬਦਨਾਮੀ ਹੋਊਗੀ, ਐਵੇਂ ਫਿਰ ਤੈਨੂੰ ਇਹ ਫਿਰ ਤੰਗ ਕਰੂਗਾ ਬਾਅਦ ਚ ਕੀ।
ਭਾਜੀ ਹੋਰ ਕਿੰਨੀ ਕੁ ਬਦਨਾਮੀ ਹੋਣੀ ਹੈ ਦੇਖੋ।
ਤੂੰ ਥਾਣੇ 'ਚ ਨਾ ਜਾਈਂ, ਤੂੰ ਮੇਰੇ ਕਰਕੇ ਫਿਰ ਥਾਣੇ ਨਹੀਂ ਜਾਣਾ ਹੈਗਾ ਤੈਂ।
ਨਹੀਂ ਭਾਜੀ, ਮੈਂ ਤਾਂ ਜਾਊਂਗੀ, ਮੈਨੂੰ ਤਾਂ ਕੋਈ ਚੰਗਾ ਨਹੀਂ ਲੱਗ ਰਿਹਾ, ਮੈਂ ਤਾਂ ਰੋਟੀ ਨਹੀਂ ਖਾਧੀ ਕੱਲ੍ਹ ਦੀ।
ਕੋਈ ਨਾ, ਰੋਟੀ ਤੈਨੂੰ ਖਿਲਾਉਣਾ, ਤੂੰ ਬਹਿ ਕੇ ਗੱਲ ਕਰਦਾ, ਮੈਂ ਬੁਲਾਉਣਾ ਤੇਰੇ ਘਰ ਵਾਲੇ ਨੂੰ, ਤੂੰ ਵੀ ਆ ਜੀ।
ਨਾ ਨਾ, ਮੈਂ ਆਪਣੇ ਹਸਬੈਂਡ ਨੂੰ ਨਹੀਂ ਗੱਲ ਦੱਸੀ ਹਾਲੇ, ਇਹ ਮੇਰਾ ਤਾਂ ਘਰ ਖਰਾਬ ਹੋ ਜਾਊਗਾ ਤੁਸੀਂ, ਹਾਂ।
ਕੋਈ ਨਾ, ਤੂੰ ਥਾਣੇ ਨਹੀਂ ਜਾਣਾ, ਆਪਾਂ ਮੈਂ ਚੱਲ ਤੂੰ ਪੈਸੇ ਦੱਸ ਕਿੰਨੇ ਲੈਣਾ, ਮੈਂ ਤੈਨੂੰ ਪੈਸੇ ਦਵਾ।
ਨਹੀਂ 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 ਭਾਜੀ, ਗੱਲ ਪੈਸਿਆਂ ਦੀ ਨਹੀਂ, ਇੱਜ਼ਤ ਤੁਹਾਨੂੰ ਭਾਜੀ, ਇੱਜ਼ਤ ਲੱਖੀ ਨਾ ਹਜ਼ਾਰੀ, ਪੈਸਿਆਂ ਦੀ ਨਹੀਂ ਗੱਲ ਆਉਂਦੀ, ਪੈਸੇ ਸਿਰ ਤੇ ਮਾਰ ਛੇੜਛਾੜ ਭਾਜੀ ਮੈਂ ਹੁਣ ਭਾਜੀ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ, ਤੁਹਾਡੀ ਕੋਈ ਧੀ ਭੈਣ ਨਾਲ ਏਦਾਂ ਕਰੇ ਤੇ ਤੁਸੀਂ ਕੀ ਕਰੋਗੇ ਅੱਗੋਂ?
ਚੱਲ ਚੱਲ 50 ਤੈਨੂੰ ਕਿਹਾ ਕੁਛ, ਉਹ ਕੋਈ ਨਾ, ਤੂੰ ਇਹੋ ਜਿਹੀਆਂ ਗੱਲਾਂ ਨਾਲ ਜਾ, ਕੋਈ ਨਹੀਂ, ਆਪਾਂ ਦੇਖਦੇ ਹਾਂ, ਆਪਾਂ ਕਰਦੇ ਹਾਂ ਹੀਲਾ।
ਨਹੀਂ ਨਹੀਂ ਭਾਜੀ, ਮੈਂ ਤਾਂ ਰਿਪੋਰਟ ਲਿਖਾਉਂਗੀ ਕੰਮ।
ਚੱਲ 80,000, ਚੱਲ ਮੈਂ ਤੈਨੂੰ 80,000 ਦਵਾਉਣਾ।
ਮੈਂ ਤਾਂ ਪਹਿਲਾਂ ਸੋਚਦੀ ਮੈਂ ਤਾਂ ਪਹਿਲਾਂ ਸੋਚਦੀ ਸੀ ਮੈਂ ਆਪਣੇ ਹਸਬੈਂਡ ਨੂੰ ਨਹੀਂ ਦੱਸਣਾ, ਪਰ ਉਹਨਾਂ ਨੂੰ ਆ ਲੈਣ ਦਿਓ, ਕਿਵੇਂ ਵੀ ਹੈ ਨਾ, ਮੈਂ ਉਹਨਾਂ ਨੂੰ ਦੱਸ ਕੇ, ਮਾਮਾ ਜੀ ਨਾਲ ਮੇਰੀ ਗੱਲ ਹੋ ਗਈ ਆ, ਅਸੀਂ ਤਾਂ ਅੱਜ ਰਿਪੋਰਟ ਲਿਖਾਵਾਂਗੇ।
ਨਾਲੇ ਤੇਰੇ ਮੈਂ ਨਾ ਨਾ ਪਰਮਜੀਤ, ਕੋਈ ਗੱਲ ਨਹੀਂ ਤੂੰ।
ਨਹੀਂ, ਅਸੀਂ ਤਾਂ ਦੱਸਾਂਗੇ ਦੁਨੀਆ ਨੂੰ ਕਿ ਸ਼ੀਤਲ ਜਿਹੜਾ MLA ਬਣਿਆ ਫਿਰਦਾ ਨਾ ਵੱਡਾ ਚੌੜਾ, ਉਹ ਇਹੋ ਜਿਹੀਆਂ ਕਰਤੂਤਾਂ ਕਰਦਾ।
ਉਹ ਚੱਲ ਕੋਈ ਨਾ, ਤੂੰ ਛੱਡ, ਤੂੰ ਇਹ ਗੱਲਾਂ ਛੱਡ ਦੇ, ਤੂੰ ਇਹ ਵੋਟਾਂ ਦਾ ਟਾਈਮ ਆ, ਤੂੰ ਇਹੋ ਜਿਹਾ ਕੁਛ ਨਾ ਪਾ, ਵੋਟਾਂ ਲੰਘ ਜਾਣ ਦੇ ਤੇ ਫਿਰ ਅਸੀਂ ਗੱਲ ਕਰਕੇ, ਮੈਨੂੰ ਉਹਨਾਂ ਨੇ ਕਿਹਾ ਸੀਗਾ, ਸ਼ੀਤਲ ਨਹੀਂ, ਮੈਨੂੰ ਸਾਹਿਬ ਨੇ ਕਹਿੰਦੇ ਵੀ ਤੂੰ ਗੱਲ ਕਰ ਲਾ ਉਹਨਾਂ ਵੀ ਆਪਾਂ ਜ਼ਮੀਨ ਮੈਂ ਉਹਨੂੰ ਜਿਹੜੀ
ਕੀ ਗੱਲ ਕਰ ਲਾ ਭਾਜੀ, ਤੁਹਾਨੂੰ ਪਤਾ ਤਾਂ ਹੈਗਾ ਐਡੀ ਵੱਡੀ ਗੱਲ ਹੋ ਗਈ, ਹੋਰ ਇਸ ਤੋਂ ਉੱਤੇ ਕੀ ਗੱਲ ਕਰ ਲਾ ਦੱਸੋ। ਮੈਂ ਨਹੀਂ ਆਉਣਾ ਕੰਮ ਤੇ ਇੱਥੇ ਭਈ, ਮੈਂ ਇੱਦਾਂ ਦੇ ਬੰਦੇ ਨਾਲ ਮੈਂ ਨਹੀਂ ਕੰਮ ਕਰ ਸਕਦੀ। ਇਹ ਇਹਨਾਂ ਦੇ ਉੱਤੇ ਤੇ ਮੈਂ ਤਾਂ ਕੋਲ ਦੀ ਨਹੀਂ ਲੰਘਦੀ, ਮੂਹਰ ਦੀ ਨਹੀਂ ਲੰਘਦੀ।
ਚੱਲ ਕੋਈ ਨਾ, ਤੂੰ ਜੋ ਹੋ ਗਿਆ ਠੀਕ ਆ, ਤੂੰ ਮਿੱਟੀ ਪਾ, ਚੱਲ ਮੈਂ ਤੈਨੂੰ ਲੱਖ ਰੁਪਈਆ ਦਵਾ ਦਿੰਦਾ, ਇਹ ਤੋਂ ਉੱਪਰ ਤਾਂ ਹੁਣ ਤੈਨੂੰ ਪਤਾ ਹੀ ਆ। ਕੋਈ ਨਾ, ਤੂੰ ਦੱਬ ਲਾ, ਤੇਰਾ ਕੁਝ ਬਣ ਜਾਊਗਾ। ਐਵੇਂ ਫਿਰ ਤੇਰੇ ਘਰ ਵਾਲੇ ਤੇ ਵੀ ਅਸੀਂ ਫਿਰ ਕੇਸ ਪਾਵਾਂਗੇ, ਅਸੀਂ ਚੋਰੀ ਚਕਾਰੀ ਦਾ ਪਾਵਾਂਗੇ ਕੇਸ ਫਿਰ ਤੁਹਾਡੇ ਤੋਂ।
ਤੁਸੀਂ ਕਰ ਲਓ ਜੋ ਕੁਛ ਕਰਨਾ, ਤੁਸੀਂ ਕਰ ਲਓ ਅੱਗੇ ਵੀ।
ਚੱਲ ਠੀਕ ਆ ਫਿਰ, ਤੂੰ ਵੀ ਲਾ ਲਾ ਜ਼ੋਰ ਜਿਹੜਾ ਲਾਉਣੀ ਆ।
ਤੁਸੀਂ ਕਰ ਲਓ ਨਾ।
ਤੁਸੀਂ ਕਰ ਲਓ ਕੁਛ ਜੋ ਕਰਨਾ।
ਚੱਲ ਫਿਰ ਤੂੰ ਵੀ ਲਾ ਲਾ ਜ਼ੋਰ ਜਿਹੜਾ ਲਾਉਣੀ ਆ ਫਿਰ।
ਕੋਈ ਗੱਲ ਨਹੀਂ, ਫਿਰ ਮੈਂ ਵੀ ਲਾ ਲੂੰਗੀ ਜ਼ੋਰ।
ਹਾਂ, ਤੂੰ ਲਾ ਲਾ ਜ਼ੋਰ, ਮੈਂ ਕਹੂੰਗਾ ਵੀ ਇੱਥੇ ਚੋਰੀਆਂ ਕਰਦੀ ਰਹੀ ਆ, ਚੋਰੀ ਪਿੱਛੇ ਕਰਕੇ ਹੁਣ ਜੋ ਫੜੀ ਗਈ ਆ ਕੁਛ ਕਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਲਾ ਲੂੰਗੀ ਜ਼ੋਰ, ਤੁਸੀਂ ਵੀ ਆਪਣਾ ਜ਼ੋਰ ਜਿਹੜਾ ਲਾਉਣਾ ਨਾ ਲਾ ਲਓ।
ਤੂੰ ਲਾ ਲਈ, ਤੇਰੇ ਵਰਗੀਆਂ ਜਨਾਨੀਆਂ ਛੱਤੀ ਫਿਰਦੀਆਂ ਨੇ ਸਾਡੇ ਥੱਲੇ ਦੀ ਹੋ ਹੋ ਨਿਕਲਦਿਆਂ ਨੇ, ਤੂੰ ਡਰਦੀ ਕਾਹਤੇ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਛੱਤੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, 20 ਫਿਰਦੀਆਂ ਤੇਰੇ ਵਰਗੇ, ਜਾਂ ਮਾਂਜਦਾ ਖੜ ਕੇ।